ਤੁਹਾਡਾ ਹੱਲ ਹੋ ਰਿਹਾ ਹੈ, ਹੋਏਗਾ। ਦਿੱਲੀ 'ਚ ਜਾ ਕੇ ਬੈਠੇ ਸੀ ਜਦੋਂ, ਉਦੋਂ ਵੀ ਹੱਲ ਕਰਾ ਕੇ ਆਏ ਆ, ਹੁਣ ਵੀ ਕਰਵਾ ਕੇ ਜਾਵਾਂਗੇ। ਮੇਰੀ ਫੇਰ ਲਾਸਟ ਦੇ ਉੱਤੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਮੇਰੀ ਤਬੀਅਤ ਠੀਕ ਨਹੀਂ ਅੱਜ, ਇੱਕ ਬੇਨਤੀ ਆ, ਆਪਦੀ ਆਪਦੀ ਨਾਲ ਦੇ ਸਾਥੀ ਦੀ ਪੜਤਾਲ ਕਰਨੀ ਸ਼ੁਰੂ ਕਰ ਲਓ। ਤੁਹਾਡੇ ਮੋਰਚੇ ਦਾ ਜਿਹੜਾ ਨੁਕਸਾਨ ਕਰਨ ਵਾਸਤੇ ਲੋਕ ਛੱਡੇ ਨੇ, ਉਹਨਾਂ ਲੋਕਾਂ ਦੀ ਪੜਤਾਲ ਕਰਨੀ ਸ਼ੁਰੂ ਕਰ ਲਓ। ਜਿਹੜਾ ਵੀ ਬੰਦਾ ਤੁਹਾਨੂੰ ਭੜਕਾਉਣ ਦੀ ਗੱਲ ਕਰਦਾ ਹੈ, ਉਹ ਸਮਝ ਲਓ ਤੁਹਾਡੇ ਮੋਰਚੇ ਦਾ ਹਿਤੈਸ਼ੀ ਨਹੀਂ ਮਿੱਤਰੋ, ਉਹ ਤੁਹਾਡਾ ਮੋਰਚਾ ਖੰਡਾਉਣਾ ਚਾਹੁੰਦਾ ਹੈ। ਬਹੁਤ ਤਾਕਤਾਂ ਦਾ ਜ਼ੋਰ ਲੱਗਿਆ ਪਿਆ ਕਿ ਮੋਰਚਾ ਕਿਵੇਂ ਖਿੰਡੇ। ਜੇ ਮੋਰਚਾ ਸਫਲ ਹੋ ਗਿਆ ਤਾਂ ਜ਼ਮੀਨ ਕਾਰਪੋਰੇਟ ਲੋਕਾਂ ਕੋਲੇ ਨਹੀਂ ਜਾਏਗੀ। ਜੇ ਮੋਰਚੇ ਸਫਲ ਹੋ ਗਏ ਤਾਂ ਕਿਸਾਨ ਦੇ ਕੋਲੋਂ ਜ਼ਮੀਨਾਂ ਖੋਹ ਕੇ ਕਿਸਾਨ ਮਜ਼ਦੂਰ ਕਿਵੇਂ ਬਣਾਉਣਾ ਹੈ। ਲੜਾਈ ਇੱਥੇ ਖੜੀ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਕਿਸਾਨ ਕਿਸਾਨ ਰਹਿਣਾ ਚਾਹੀਦਾ ਹੈ, ਸਗੋਂ ਖੁਸ਼ਹਾਲ ਹੋਣਾ ਚਾਹੀਦਾ ਹੈ। ਤੇ ਦੂਜੇ ਤੁਹਾਡੇ ਦੁਸ਼ਮਣਾਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸਾਨ ਕਿਸਾਨ ਨਹੀਂ ਰਹਿਣਾ ਚਾਹੀਦਾ, ਕਿਸਾਨ ਮਜ਼ਦੂਰ ਬਣਾਉਣਾ ਹੈ। ਆਪਾਂ ਮੇਰੇ ਮਿੱਤਰੋ ਸਾਰੀ ਕਹਾਣੀ ਨੂੰ ਸਮਝੇ ਬਿਨਾਂ ਲੜ ਕੇ ਜਿੱਤ ਨਹੀਂ ਸਕਦੇ। ਸੋ ਮੇਰੀ ਇੰਨੀ ਅਰਜ਼ ਹੈ ਸਾਰੇ ਮੇਰੇ ਦੋਸਤਾਂ ਨੂੰ, ਹੱਥ ਜੋੜ ਕੇ ਬੇਨਤੀ ਹੈ, ਆਗੂ ਸਾਹਿਬਾਨਾਂ ਨੇ ਕੀਤੀ ਹੈ, ਅਗਰ ਇਸ ਗੱਲ ਤੇ ਤਾਂ ਅੱਗੇ ਕੋਈ ਵੀ ਜਿਹੜਾ ਵੀਰ ਹੈ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਆਪਦਾ ਭਰਾ ਸਮਝ ਲਿਓ, ਜੋ ਤੁਹਾਡਾ ਮਨ 'ਚ ਲੱਗਦਾ ਉਹ ਸਮਝ ਲਿਓ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਧਰ ਪਿੱਛੇ ਮੁੜੋ, ਕੋਈ ਬੰਦਾ ਅੱਗੇ ਨਾ ਟੱਪੇ ਤਾਂ ਕਿ ਮਾਹੌਲ ਸੁਖਾਵਾਂ ਰਹਿ ਸਕੇ। ਜਿੱਤਾਂਗੇ, ਅਖੀਰ ਦੇ ਵਿੱਚ ਜਿੱਤ ਤੁਹਾਡੀ ਹੋਣੀ ਹੈ। ਅੱਗੇ ਵੀ ਜਿੱਤ ਕੇ ਆਏ ਆ ਤੇ ਅੱਗੋਂ ਵੀ ਜਿੱਤਾਂਗੇ। ਜਿੱਤਾਂ ਹਜੇ ਤੁਹਾਡੀ ਲੜਾਈ ਤਾਂ, ਅਸੀਂ ਤਾਂ ਬੁੱਢੇ ਹੋ ਗਏ ਆ, ਸਾਡਾ ਤਾਂ ਟਾਈਮ ਲੰਘ ਚੱਲਿਆ। ਇਹਦੇ ਚੋਂ ਤੁਸੀਂ ਵੱਲ ਸਿੱਖਣਾ ਹੈ, ਟ੍ਰੇਨਿੰਗ ਲੈਣੀ ਹੈ, ਟ੍ਰੇਨਿੰਗ ਲੈ ਕੇ ਆਉਣ ਵਾਲੀਆਂ ਲੜਾਈਆਂ ਤੁਸੀਂ ਲੜਨੀਆਂ, ਤੁਸੀਂ ਐਵੇਂ ਬੱਚਿਆਂ ਵਾਲੀਆਂ ਗੱਲਾਂ ਨਹੀਂ ਕਰਨੀਆਂ। ਆਹ ਤੁਹਾਡੇ ਵਾਸਤੇ ਆਹ ਜਿਹੜੇ ਮੋਰਚੇ ਲੱਗਦੇ ਨੇ, ਤੁਹਾਡੇ ਲਈ ਟ੍ਰੇਨਿੰਗ ਸੈਂਟਰ ਨੇ, ਇਹਨਾਂ ਤੋਂ ਟ੍ਰੇਨਿੰਗ ਲਓ ਕਿ ਮੋਰਚੇ ਕਿਵੇਂ ਜਿੱਤੇ ਜਾਂਦੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।